ਮਾਘੀ ਮੇਲਾ, ਮਾਘੀ ਮੇਲੇ ਤੇ ਸਿਆਸੀ ਕਾਨਫਰੰਸਾਂ, ਸਿਆਸੀ ਕਾਨਫਰੰਸਾਂ ਦੇ ਵਿੱਚ ਇੱਕ ਨਵੀਂ ਪਾਰਟੀ ਦਾ ਐਲਾਨ। ਜੀ ਹਾਂ, ਭਾਰਤ ਦੇ ਵਿੱਚ ਜਦੋਂ ਵੀਹ ਸੌ ਚੌਵੀ ਦੀਆਂ ਆਮ ਚੋਣਾਂ ਹੋਈਆਂ ਤਾਂ ਉਹਨਾਂ ਆਮ ਚੋਣਾਂ ਦੇ ਵਿੱਚ ਪੰਜਾਬ ਤੋਂ ਦੋ ਆਜ਼ਾਦ ਸੰਸਦ ਮੈਂਬਰ ਜਿੱਤੇ, ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ। ਅੰਮ੍ਰਿਤਪਾਲ ਸਿੰਘ ਉਸ ਸਮੇਂ ਜੇਲ੍ਹ 'ਚ ਸੀ, ਜੇਲ੍ਹ ਦੇ ਅੰਦਰੋਂ ਬੈਠੇ ਜਿੱਤੇ, ਤੇ ਸਰਬਜੀਤ ਸਿੰਘ ਖਾਲਸਾ ਪ੍ਰਚਾਰ ਕਰਦਿਆਂ ਅੰਮ੍ਰਿਤਪਾਲ ਦੀ ਲਹਿਰ ਦੇ ਅਸਰ ਦਾ ਵੀ ਤੇ ਉਹ ਜਿੱਤੇ। ਇਸ ਪ੍ਰਕਿਰਿਆ ਨੂੰ ਗਾਂਹ ਤੋਰਦਿਆਂ ਹੋਇਆਂ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਤੇ ਹੋਰਨਾਂ ਉਹਨਾਂ ਦੇ ਸਾਥੀਆਂ ਨੇ ਮਾਘੀ ਮੇਲੇ ਦੇ ਉੱਤੇ ਆਪਣੀ ਇੱਕ ਇਕੱਤਰਤਾ ਰੱਖੀ, ਪੰਥ ਬਚਾਓ ਪੰਜਾਬ ਬਚਾਓ ਨਾਅਰੇ ਦੇ ਹੇਠ, ਤੇ ਉਸ ਦੇ ਵਿੱਚ ਬਕਾਇਦਾ ਤੌਰ ਤੇ ਐਲਾਨ ਕੀਤਾ ਆਪਣੀ ਨਵੀਂ ਪਾਰਟੀ। ਸੋ ਪੰਜਾਬ ਨੂੰ ਪੰਥਕ ਪਹਿਰੇਦਾਰੀ ਦੇ ਨਾਂ ਹੇਠ, ਪੰਥਕ ਸਿਆਸਤ ਦੇ ਨਾਮ ਹੇਠ ਇੱਕ ਨਵੀਂ ਪਾਰਟੀ ਮਿਲ ਗਈ ਹੈ, ਅਕਾਲੀ ਦਲ ਵਾਰਿਸ ਪੰਜਾਬ ਦੇ। ਸੋ ਇਸ ਪਾਰਟੀ ਨੇ ਪਾਰਟੀ ਨੂੰ ਜਿਹੜਾ ਨਾਮ ਮਿਲਿਆ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਪਾਰਟੀ ਨੂੰ, ਉਹ ਹੈ ਜੀ ਅਕਾਲੀ ਦਲ ਵਾਰਿਸ ਪੰਜਾਬ। ਉਹ ਕਹਿੰਦੇ ਤਿੰਨ ਨਾਮ ਭੇਜੇ ਸੀ, ਉਹਨਾਂ ਚੋਂ ਆਹ ਨਾਮ ਮਨਜ਼ੂਰ ਹੋ ਗਿਆ। ਇਸ ਪਾਰਟੀ ਦੇ ਪ੍ਰਧਾਨ ਜੇਲ੍ਹ 'ਚ ਬੈਠਿਆਂ ਹੀ ਅੰਮ੍ਰਿਤਪਾਲ ਸਿੰਘ ਨੇ, ਬਾਕੀ ਪਿੱਛੇ ਕੰਮਕਾਰ ਚਲਾਉਣ ਲਈ ਕਮੇਟੀ ਬਣ ਗਈ ਆ, ਏਜੰਡਾ ਪੇਸ਼ ਕੀਤਾ, ਉਹਦੇ ਵਿੱਚ ਬਕਾਇਦਾ ਤੌਰ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਵੀ ਹੈ, ਪੰਜਾਬ ਦੇ ਨਸ਼ਿਆਂ ਦਾ ਮਸਲਾ ਵੀ ਹੈ, ਪੰਜਾਬ ਦੇ ਵਿਕਾਸ ਦਾ ਮਸਲਾ ਵੀ ਹੈ, ਖੇਤੀ ਦਾ ਮਸਲਾ ਵੀ ਹੈ, ਤੇ ਪੰਥਕ ਮਸਲੇ ਤਾਂ ਹੈਗੇ ਹੀ ਹੈਗੇ ਨੇ। ਬੇਸ਼ੱਕ ਇਸ ਨੂੰ ਖੇਤਰੀ ਪਾਰਟੀ ਵਜੋਂ ਉਭਾਰਿਆ ਜਾ ਰਿਹਾ, ਬੇਸ਼ੱਕ ਇਸ ਨੂੰ ਖੇਤਰੀ ਪਾਰਟੀ ਦਾ ਰੂਪ ਦੇ ਕੇ ਉਭਾਰਿਆ ਜਾ ਰਿਹਾ, ਪਰ ਨਾਲ ਦੀ ਨਾਲ ਇਹ ਜ਼ਰੂਰ ਹੈ ਕਿ ਅਸੀਂ ਭਾਈ ਜਿਸ ਲੀਹ ਤੇ ਤੁਰਦੇ ਹਾਂ, ਸੰਸਦ ਮੈਂਬਰ ਤੱਕ ਗਏ ਹਾਂ, ਉਸ ਲੀਹ ਨੂੰ ਵੀ ਅਸੀਂ ਬਰਕਰਾਰ ਰੱਖਣਾ। ਇਸ ਲਈ ਅਸੀਂ ਪੰਥਕ ਸਿਆਸਤ ਤੋਂ ਲਾਂਭੇ ਨਹੀਂ ਹੋਣਾ, ਅਸੀਂ ਉਹਦੇ ਤੇ ਪਹਿਰੇਦਾਰੀ ਕਰਾਂਗੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਬੰਦ ਨੇ, ਬਤੌਰ ਮੈਂਬਰ ਪਾਰਲੀਮੈਂਟ ਹੁੰਦਿਆਂ ਉਹ ਐਨ ਐਸ ਏ ਤਹਿਤ ਬੰਦ ਨੇ, ਤੇ ਉਹਦੇ ਬਾਵਜੂਦ ਉਹਨਾਂ ਤੇ ਯੂ ਏ ਪੀ ਏ ਪਿਛਲੇ ਦਿਨੀ, ਫਿਰ ਉਹਨਾਂ ਦੀ ਪਤਨੀ ਦਾ ਮਾਮਲਾ। ਸੋ ਇਹ ਮਾਮਲੇ ਉਸ ਸਮੇਂ ਚਰਚਾ ਚ ਆਏ ਜਦੋਂ ਇੱਧਰ ਉਹਨਾਂ ਦੀ ਨਵੀਂ ਪਾਰਟੀ ਦੇ ਗਠਨ ਦੀਆਂ ਚਰਚਾਵਾਂ, ਕੁਝ ਤਰ੍ਹਾਂ ਇਸ ਨੂੰ ਵੀ ਜੋੜ ਕੇ ਦੇਖ ਰਹੀਆਂ ਸੀ। ਸੋ ਆਖਰ ਅੱਜ ਮਾਘੀ ਮੇਲੇ ਤੇ ਇਹਨਾਂ ਨੇ ਕਾਨਫਰੰਸ ਕੀਤੀ, ਠੀਕ ਠਾਕ ਇਕੱਠ ਸੀਗਾ, ਉਸ ਇਕੱਤਰਤਾ ਦੇ ਵਿੱਚ ਐਲਾਨ ਹੋਇਆ। ਉਸ ਐਲਾਨ ਦੇ ਵਿੱਚ ਇਹ ਦੱਸ ਦਿੱਤਾ ਗਿਆ ਕਿ ਜੀ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਹੇਠ ਪਾਰਟੀ ਬਣਾ ਲਈ ਹੈ। ਹੁਣ ਇਸ ਪਾਰਟੀ ਦੇ ਬਣਨ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਲਈ ਨਵੀਂ ਚੁਣੌਤੀ ਖੜੀ ਹੋ ਗਈ? ਕੀ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬਦਲ ਬਣੇਗੀ? ਵੈਸੇ ਪੰਜਾਬ ਦੇ ਵਿੱਚ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈਗੀ ਹੈ, ਉਹ ਵੀ ਆਪਣੇ ਆਪ ਨੂੰ ਪੰਥ ਦੀ ਪਹਿਰੇਦਾਰੀ ਤੇ ਪੰਜਾਬ ਦੇ ਮੁੱਦਿਆਂ ਤੇ ਧਰਤ ਤੇ ਲੜਨ ਵਾਲੀ ਪਾਰਟੀ ਦੱਸਦੀ ਹੈ। ਗਾਹੇ ਬਗਾਹੇ ਸਮੇਂ-ਸਮੇਂ ਦੇ ਹੇਰ-ਫੇਰ ਨਾਲ ਸਿਮਰਨਜੀਤ ਮਾਨ ਜਿੱਤਦੇ ਵੀ ਰਹੇ ਨੇ। ਇਸੇ ਤਰ੍ਹਾਂ ਇੱਥੇ ਰਵਿੰਦਰ ਵਾਲਾ ਅਕਾਲੀ ਦਲ ਵੀ ਸਮਝੌਤਿਆਂ ਦੇ ਸਮੇਂ ਕਿਤੇ ਨਾ ਕਿਤੇ ਰੂਪ ਹੁਣ ਸਾਹਮਣੇ ਆ ਜਾਂਦਾ ਕਿ ਅੱਜ ਇਹਦੇ ਨਾਲ, ਅੱਜ ਉਹਦੇ ਨਾਲ। ਇੱਥੇ ਇੱਥੇ ਪਹਿਲਾਂ ਵੀ ਕਿੰਨੀਆਂ ਪਾਰਟੀਆਂ, ਚਾਹੇ ਜਦ ਟੌਹੜਾ ਸਾਹਿਬ ਨੇ ਸਰਵਿੰਦਰ ਅਕਾਲੀ ਦਲ ਬਣਾਇਆ ਹੋਵੇ ਤੇ ਚਾਹੇ ਮਨਪ੍ਰੀਤ ਬਾਦਲ ਨੇ ਪੀਪੀਪੀ ਬਣਾਈ ਹੋਵੇ, ਸੋ ਇਸ ਪ੍ਰਕਿਰਿਆ 'ਚ ਵੀ ਹੈਗੀ। ਤੇ ਕੇਂਦਰ ਵਾਲੀਆਂ ਪਾਰਟੀਆਂ ਸਿੱਧੇ ਰੂਪ 'ਚ ਕਾਂਗਰਸ ਜਿਹੜੀ ਤਿੰਨ ਵਾਰ ਸਰਕਾਰ ਵੀ ਬਣਾ ਗਈ ਚੁਰਾਸੀ ਤੋਂ ਬਾਅਦ ਹੋਈ, ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਇੱਧਰ ਜੀ ਭਾਜਪਾ ਵੀ ਪੂਰੀ ਤਰ੍ਹਾਂ, ਕਿਉਂਕਿ ਭਾਜਪਾ ਤਾਂ ਅਕਾਲੀਆਂ ਨਾਲ ਮਿਲ ਕੇ ਵੀ ਸਰਕਾਰਾਂ ਬਣਾਉਂਦੀ ਰਹੀ ਹੈ। ਸੋ ਇਸ ਸਥਿਤੀ ਦੇ ਵਿੱਚ ਦੋ ਪਾਰਟੀਆਂ ਵੀ ਤੇ ਇਸੇ ਤਰ੍ਹਾਂ ਖੱਬੀਆਂ ਧਿਰਾਂ ਵਾਲੀਆਂ ਪਾਰਟੀਆਂ ਵੀ ਹੈਗੀਆਂ, ਬਹੁਜਨ ਸਮਾਜ ਪਾਰਟੀ ਵਾਲੀ ਵੀ ਹੈਗੀ ਹੈ। ਪਰ ਜਿਸ ਹਵਾ ਦੇ ਬੁੱਲੇ 'ਚ, ਜਿਸ ਵੇਵ 'ਚ, ਜਿਸ ਅਕਾਲੀ ਦਲ ਪ੍ਰਤੀ ਲੋਕਾਂ 'ਚ ਪਨਪੇ ਰੋਸੇ 'ਚ, ਤੇ ਉਹ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆਮਦ ਤੋਂ ਬਾਅਦ ਉਧਰੋਂ ਮਨ ਖੱਟੇ ਹੋਣ ਤੋਂ ਬਾਅਦ ਪੰਜਾਬ ਦੇ ਵੋਟਰਾਂ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ, ਕੀ ਉਸੇ ਵੇਵ ਦੇ ਵਿੱਚ ਇਹ ਪਾਰਟੀ ਗਾਂਹ ਵੱਧ ਸਕਦੀ ਹੈ? ਸਵਾਲ ਇਹ ਹੈ ਕਿ ਉਸੇ ਹਵਾ ਦੇ ਬੁੱਲੇ ਨਾਲ ਕੀ ਇਹ ਪਾਰਟੀ ਗਾਂਹ ਵੀ ਪੰਜਾਬ ਦੇ ਵਿੱਚ ਕੋਈ ਚੋਣਾਂ ਜਿੱਤ ਸਕਦੀ ਹੈ? ਜਿਹੜੇ ਰਾਜਨੀਤਿਕ, ਖਾਸ ਕਰ ਪੰਥਕ ਰਾਜਨੀਤਿਕ ਦੇ ਮਾਹਰ ਨੇ, ਮੈਂ ਉਹਨਾਂ ਨਾਲ ਜਦੋਂ ਵਿਚਾਰ ਵਿਮਰਸ਼ ਕਰ ਰਿਹਾ ਸੀਗਾ, ਗੱਲਬਾਤ ਕਰ ਰਿਹਾ ਸੀ, ਤਾਂ ਉਹਨਾਂ ਨੇ ਦੋ ਚੀਜ਼ਾਂ ਪ੍ਰਗਟਾਈਆਂ। ਉਹ ਕਹਿੰਦੇ ਪਹਿਲੀ ਗੱਲ ਤਾਂ ਆਉਂਦੇ ਸਮੇਂ 'ਚ ਐਸਜੀਪੀਸੀ ਦੀਆਂ ਚੋਣਾਂ ਨੇ, ਔਰ ਐਸਜੀਪੀਸੀ ਦੀ ਚੋਣਾਂ 'ਚ ਅੰਮ੍ਰਿਤਪਾਲ ਦੀ ਧਿਰ ਖੁੱਲ੍ਹ ਕੇ ਮੈਦਾਨ 'ਚ ਆਏਗੀ, ਤੇ ਹੁਣ ਤਾਂ ਪਾਰਟੀ ਹੈ, ਪਾਰਟੀ ਦੇ ਹਵਾਲੇ ਨਾਲ ਉਹ ਆਪਣੇ ਉਮੀਦਵਾਰ ਉਤਾਰਨਗੇ। ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਹੋ ਸਕਦਾ ਉਹਦੇ ਲਈ ਕੋਈ ਜੇ ਸੰਵਿਧਾਨਕ ਕੋਈ ਮਸਲਾ ਅੜੇ, ਜਿਵੇਂ ਕਿ ਧਾਰਮਿਕ ਚੋਣਾਂ ਨਹੀਂ ਲੜ ਸਕਦੇ ਜੀ, ਹੈ ਨਾ, ਲੋਕਤੰਤਰਕ ਹਵਾਲੇ ਨਾਲ, ਤਾਂ ਫਿਰ ਤੁਸੀਂ ਇੱਕ ਵੱਖਰਾ ਕੋਈ ਕਮੇਟੀ ਬਣਾਓਗੇ, ਉਹ ਕਮੇਟੀ ਉਧਰ ਚੋਣਾਂ ਲੜੂਗੀ। ਜੋ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਐਸਜੀਪੀਸੀ ਦੀ ਚੋਣਾਂ 'ਚ ਉਤਾਰਿਆ ਉਤਰਿਆ ਜਾਊਗਾ, ਤੇ ਉਹ ਚੋਣਾਂ 'ਚ ਇਹਨਾਂ ਦੇ ਉਮੀਦਵਾਰਾਂ ਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ, ਉਹ ਕਾਫੀ ਕੁਝ ਤੈਅ ਕਰੇਗਾ ਕਿ ਤੁਸੀਂ ਪੰਥਕ ਰਾਜਨੀਤੀ 'ਚ ਕਿੰਨੇ ਕੁ ਪ੍ਰਵਾਨ ਹੋ। ਫਿਰ ਦੂਸਰਾ ਉਹ ਕਹਿੰਦੇ ਜੀ ਇਹ ਤੋਂ ਬਾਅਦ ਫਿਰ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ। ਵੀਹ ਸੌ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਉਹਦੇ ਵਿੱਚ ਇਹ ਪਾਰਟੀ ਸਮੁੱਚੇ ਤੌਰ ਤੇ ਕੀ ਪੰਜਾਬੀਆਂ ਦੀ ਪਾਰਟੀ, ਪੰਜਾਬ ਦੀ ਪਾਰਟੀ, ਹਰ ਵਰਗ ਦੀ ਪਾਰਟੀ, ਹਰ ਧਿਰ ਦੀ ਪਾਰਟੀ, ਹਰ ਖਿੱਤੇ ਦੀ ਪਾਰਟੀ, ਖੇਤਰ ਦੀ ਪਾਰਟੀ ਬਣੇਗੀ। ਕਹਿੰਦੇ ਫਿਰ ਇਹ ਇਹ ਦੋ ਪੜਾਅ ਇਸ ਪਾਰਟੀ ਦਾ ਭਵਿੱਖ ਤੈਅ ਕਰਨਗੇ। ਪਰ ਅਜੋਕੇ ਦੌਰ 'ਚ ਰਾਜਨੀਤਿਕ ਔਰ ਪੰਥਕ ਮਾਹਿਰਾਂ ਦਾ ਇਹ ਮੰਨਣਾ ਹੈ ਕਿ ਅਕਾਲੀ ਦਲ ਦਾ ਫਿਕਰ ਜ਼ਰੂਰ ਵਧੇਗਾ ਇਸ ਦੇ ਆਮਦ ਨਾਲ, ਕਿਉਂਕਿ ਅਕਾਲੀ ਦਲ ਜਿਸ ਤਰ੍ਹਾਂ ਪੰਥਕ ਰੋਹ ਰੀਤਾਂ ਤੋਂ ਦੂਰ ਹੋਇਆ ਹੈ, ਮਰਿਆਦਾ ਤੋਂ ਦੂਰ ਹੋਇਆ ਹੈ, ਅਕਾਲੀ ਦਲ ਦੇ ਇਤਿਹਾਸ ਸਿਧਾਂਤ ਤੋਂ ਦੂਰ ਹੋਇਆ ਹੈ, ਉਹਦਾ ਤਾਜ਼ਾ-ਤਾਜ਼ਾ ਫਾਇਦਾ ਇਹ ਚੁੱਕ ਸਕਦੇ ਨੇ ਕਿ ਨਹੀਂ, ਉਹ ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੇ ਏਜੰਡੇ, ਉਹਨਾਂ ਦਾ ਵਿਚਰਨ, ਉਹਨਾਂ ਦਾ ਆਚਰਣ ਹੈ, ਉਹਨਾਂ ਦੇ ਆਉਣ ਦੇ ਭਵਿੱਖ ਦੇ ਹੈ ਤੋਖਲੇ, ਉਹ ਪ੍ਰਗਟਾਵੇ, ਉਹ ਪ੍ਰਚਾਰ ਪ੍ਰਸਾਰ, ਉਹ ਕਾਫੀ ਕੁਝ ਤੈਅ ਕਰੇਗਾ। ਸੋ ਪਾਰਟੀ ਬਣ ਗਈ ਹੈ, ਨੀਂਹ ਰੱਖ ਦਿੱਤੀ ਗਈ ਹੈ, ਇਮਾਰਤ ਉਸਰਨੀ ਹੈ ਤੇ ਪਹਿਲੀਆਂ ਇੱਟਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਚਿਣੀਆਂ ਜਾਣਗੀਆਂ। ਉਹ ਤੈਅ ਕਰੂਗੀ ਕਿ ਪਿੱਲਰ ਖੜੇ ਹੁੰਦੇ ਆ ਕਿ ਕੰਧਾਂ ਖੜੀਆਂ ਹੁੰਦੀਆਂ, ਛੱਤ ਪੈਂਦੀ ਹੈ ਕਿ ਨਹੀਂ ਪੈਂਦੀ, ਇਹ ਆਉਣ ਵਾਲਾ ਸਮਾਂ ਦੱਸੂ। ਚਲੋ, ਇਸੇ ਮਾਘੀ ਮੇਲੇ ਦੇ ਮੌਕੇ ਤੇ ਕਾਨਫਰੰਸ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਕੀਤੀ ਹੈ, ਹਾਜ਼ਰੀ ਤਾਂ ਉਹਨਾਂ ਨੇ ਵੀ ਲਵਾਈ ਹੈ, ਪਰ ਸਭ ਦੀਆਂ ਨਜ਼ਰਾਂ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਕਾਨਫਰੰਸ ਦੇ ਉੱਤੇ। ਬਿਲਕੁਲ ਜੀ, ਸੁਖਬੀਰ ਸਿੰਘ ਬਾਦਲ ਅੱਜ ਦੱਬ ਕੇ ਗਰਜੇ, ਦੱਬ ਕੇ ਵਰੇ, ਵਿਰੋਧੀ ਦਲਾਂ ਤੇ ਵੀ ਤੇ ਆਪਣੇ ਵਰਕਰਾਂ ਤੇ ਵੀ ਰੋਸਾ ਪ੍ਰਗਟਾਇਆ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਮੂਹਰੇ ਰੱਖ ਕੇ ਆਪਣੀ ਪੂਰੀ ਤਕਰੀਰ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ ਹੀ, ਕਿਉਂਕਿ ਕਹਿਣ ਨੂੰ ਬਲਵਿੰਦਰ ਸਿੰਘ ਭੂੰਦੜ ਪ੍ਰਧਾਨ ਨੇ ਕਾਰਜਕਾਰੀ, ਪਰ ਸਭ ਨੂੰ ਪਤਾ ਕਿ ਸੁਖਬੀਰ ਸਿੰਘ ਬਾਦਲ ਹੀ ਲੀਡਰ ਨੇ। ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਅੱਜ ਦੀ ਕਾਨਫਰੰਸ ਕਾਮਯਾਬ ਰਹੀ। ਸ਼੍ਰੋਮਣੀ ਅਕਾਲੀ ਦਲ ਆਪਣੀ ਮਾਘੀ ਮੇਲੇ ਦੀ ਕਾਨਫਰੰਸ ਨੂੰ ਕਾਮਯਾਬ ਕਰਨ 'ਚ ਕਾਮਯਾਬ ਹੋਇਆ। ਵੱਡਾ ਭਰਵਾਂ ਇਕੱਠ, ਜਿੰਨਾ ਪੰਡਾਲ ਲਾਇਆ ਉਹ ਭਰਿਆ ਨਜ਼ਰ ਆਇਆ, ਲੋਕ ਖੜੇ ਵੀ ਹੈ, ਬਾਹਰ ਵੀ। ਸੋ ਅਕਾਲੀ ਦਲ ਨੇ ਪੂਰੀ ਤਾਕਤ ਝੋਂਕੀ ਸੀ ਇਸ ਨੂੰ ਸਫਲ ਬਣਾਉਣ ਲਈ, ਉਹਦੇ ਵਿੱਚ ਉਹਨਾਂ ਦੀ ਲੀਡਰਸ਼ਿਪ ਸਫਲ ਹੋਈ। ਪਹਿਲਾ ਪੜਾਅ ਤਾਂ ਇਹਨਾਂ ਨੇ ਪਾਸ ਕਰ। ਦੂਜਾ, ਇਹ ਪੰਜਾਬ ਭਰ ਚੋਂ ਖਾਸ ਕਰ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਹੈ ਨਾ, ਇਹ ਮਾਨਸਾ, ਉਹ ਸਾਰੀ ਬੈਲਟ ਤੇ ਫਿਰ ਬਾਕੀ ਸਾਰੇ ਪੰਜਾਬ ਤੋਂ ਜਿਹੜੀ ਡਿਊਟੀਆਂ ਲੱਗੀਆਂ ਉਹਦਾ ਵੀ ਇੱਕ ਹਵਾਲਾ। ਅਕਾਲੀ ਦਲ ਕੋਲ ਆਪਣਾ ਇੱਕ ਪੱਕਾ ਵੋਟ ਬੈਂਕ ਹੈ। ਅਕਾਲੀ ਦਲ ਧਰਾਤਲ ਤੇ ਹਰ ਘਰ 'ਚ, ਹਰ ਪਿੰਡ 'ਚ ਪਹੁੰਚੀ ਹੋਈ ਪਾਰਟੀ ਹੈ। ਮਸਲਾ ਪਿਛਲੇ ਦਿਨਾਂ ਤੋਂ ਲਗਾਤਾਰ ਇਹਨਾਂ ਦੀਆਂ ਗਲਤੀਆਂ, ਕੋਤਾਹੀਆਂ ਤੇ ਉਸ ਨੂੰ ਸੁਧਾਰਨ ਦੀ ਬਜਾਏ ਹੋਰ ਗਲਤੀ ਦਰ ਗਲਤੀਆਂ, ਉਹਦੇ ਕਾਰਨ ਸਭ ਦੀਆਂ ਨਜ਼ਰਾਂ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਤਨਖਾਹ ਲਵਾਉਣ ਤੋਂ ਬਾਅਦ, ਅਸਤੀਫਿਆਂ ਦੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ, ਨਵੀਂ ਭਰਤੀ ਲਈ ਰੂਪਰੇਖਾ ਐਲਾਨਣ ਤੋਂ ਬਾਅਦ ਅੱਜ ਦੀ ਰੈਲੀ ਦੇ ਵਿੱਚ ਕਿਹੜਾ ਰੋਡ ਮੈਪ ਲੈ ਕੇ ਆਉਣਗੇ ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਅੱਜ ਰੋਡ ਮੈਪ ਲੈ ਕੇ ਆਏ ਪ੍ਰਕਾਸ਼ ਸਿੰਘ ਬਾਦਲ ਦਾ। ਸੁਖਬੀਰ ਸਿੰਘ ਬਾਦਲ ਦਾ ਏਜੰਡਾ ਸੀ ਅੱਜ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਨੇ ਆਪਣੀ ਪੂਰੀ ਤਕਰੀਰ, ਪੂਰਾ ਭਾਸ਼ਣ, ਪੂਰੀ ਗੱਲਬਾਤ ਬਾਪੂ ਆਪਣੇ ਪ੍ਰਕਾਸ਼ ਸਿੰਘ ਬਾਦਲ ਤੇ ਨਿਰਭਰ ਰੱਖੀ। ਉਹਨਾਂ ਦੇ ਉਹਨੇ ਅੱਜ ਦੇ ਚੋਂ ਏਜੰਡਾ ਦਿੱਤਾ ਕਿ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਸਹਾਰੇ ਹੀ ਅੱਗੇ ਵਧਣਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਭਾਸ਼ਣ 'ਚ ਇੱਕ ਗੱਲ ਕਹੀ ਕਿ ਇੱਕ ਸੌ ਚਾਰ ਸਾਲਾਂ ਦੇ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਹੋਰ ਕੋਈ ਅਜਿਹਾ ਲੀਡਰ ਨਹੀਂ ਜਿਹਨੇ ਸਭ ਤੋਂ ਵੱਧ ਸਮਾਂ ਪਾਰਟੀ ਲਈ ਦਿੱਤਾ ਹੋਵੇ, ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ। ਅੱਸੀ ਸਾਲ ਤੱਕ ਕਹਿੰਦੇ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਲੇਖੇ ਲਾਏ ਨੇ, ਇਹ ਤੋਂ ਵੱਡਾ ਕੋਈ ਲੀਡਰ ਮੈਨੂੰ ਨਜ਼ਰ ਨਹੀਂ ਆਉਂਦਾ। ਮਤਲਬ ਅਕਾਲੀ ਦਲ ਦੇ ਇਤਿਹਾਸ ਨੂੰ, ਸ਼ਾਨਾਮਤੀ ਇਤਿਹਾਸ ਨੂੰ ਇੱਕ ਪਾਸੇ ਰੱਖਦੇ ਨੇ, ਆਪਣੇ ਬਾਪੂ ਪ੍ਰਕਾਸ਼ ਸਿੰਘ ਬਾਦਲ ਦੇ ਕੰਮਾਂ ਨੂੰ ਇੱਕ ਪਾਸੇ ਰੱਖਦੇ ਨੇ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਤੇ ਜ਼ੋਰ ਲਾਇਆ ਜਾ ਰਿਹਾ, ਏਜੰਸੀਆਂ ਦਾ ਜ਼ੋਰ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੋਈ ਗੁਨਾਹ ਕੀਤਾ ਨਹੀਂ। ਜਿਹੜੀ ਗੱਲ ਪਹਿਲਾਂ ਤੋਂ ਹੀ ਖਦਸ਼ੇ ਖੜੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਕਿਨਾਰਾ ਕਰ ਰਹੀ ਆ, ਸਾਰੇ ਹੁਕਮਨਾਮਿਆਂ ਨੂੰ ਹੂਬਹੂ ਮੰਨਣ ਤੋਂ ਕਿਨਾਰਾ ਕਰ ਰਹੀ ਆ। ਅੱਜ ਉਹਦਾ ਉਹਨਾਂ ਨੇ ਸਪਸ਼ਟ ਜਨਤਕ ਐਲਾਨ ਕੀਤਾ ਕਿ ਮੈਂ, ਮੇਰੀ ਪਾਰਟੀ ਨੇ ਕੋਈ ਗੁਨਾਹ ਨਹੀਂ ਕੀਤਾ। ਆਹ ਤਾਂ ਸਾਡੇ ਤੇ ਦੋਸ਼ ਇੰਨੇ ਮੜ੍ਹੇ ਜਾ ਰਹੇ ਸੀ, ਮੈਂ ਕਿਹਾ ਲਓ ਆਹ ਵੀ ਕੰਮ ਨਿਬੇੜ ਦਿੰਦੇ ਆ। ਇਸ ਲਈ ਕਹਿੰਦੇ ਕਿ ਪਾਰਟੀ ਨੇ ਕਿਹਾ ਜੀ ਪਵਾ ਲਓ ਸੁਖਬੀਰ ਜੀ ਆਪਣੀ ਝੋਲੀ, ਮੈਂ ਸਾਰੇ ਗੁਨਾਹ ਝੋਲੀ ਪਵਾ ਲਏ, ਵੈਸੇ ਮੈਂ ਗੁਨਾਹਗਾਰ ਨਹੀਂ ਹਾਂ। ਇੱਥੇ ਫੇਰ ਹੁਣ ਇਸ ਨੂੰ ਪੰਜਾਬ ਦਾ ਪੰਥਕ ਵੋਟਰ ਕਿਵੇਂ ਲੈਂਦਾ, ਕਿ ਉਹ ਪ੍ਰਵਾਨ ਕਰਦਾ? ਅਕਾਲੀ ਦਲ ਦਾ ਸਮਰਥਕ ਕਿਵੇਂ ਲੈਂਦਾ, ਕਿ ਉਹ ਇਸ ਨੂੰ ਪ੍ਰਵਾਨ ਕਰਦਾ? ਕਿ ਉਹ ਇਸ ਨੂੰ ਫਿਰ ਇੱਕ ਝੂਠ ਮੰਨੇਗਾ, ਕਿ ਫਿਰ ਇਹਦੇ ਪ੍ਰਤੀ ਉਸਦੇ ਮਨ 'ਚ ਕੋਈ ਖਟਾਸ ਆਏਗੀ? ਇਹ ਸਾਰੇ ਸਵਾਲ ਵੀ ਵੱਡੇ। ਸੋ ਅੱਜ ਰੈਲੀ ਵੱਡੀ ਸੀ, ਭਰਵਾਂ ਇਕੱਠ ਸੀ। ਸੁਖਬੀਰ ਸਿੰਘ ਬਾਦਲ ਜਾਣ ਬੁੱਝ ਕੇ ਆ ਕੇ ਪਹਿਲਾਂ ਪੰਡਾਲ 'ਚ ਬੈਠੇ, ਉੱਪਰੋਂ ਅਜੇ ਨਾਮ ਬੋਲੇ ਹੀ ਜਾ ਰਹੇ ਸੀ ਜਦ ਉੱਠ ਕੇ ਕਿਹਾ ਗਿਆ ਜੀ ਆ ਜਾਓ ਜੀ, ਭੁੰਦੜ ਸਾਹਿਬ ਨੇ ਕਿਹਾ, ਪ੍ਰਧਾਨ ਸਾਹਿਬ ਨੇ ਕਿਹਾ, ਚਲੋ ਉੱਪਰ ਚਲੇ ਗਏ ਤੇ ਫਿਰ ਸੰਬੋਧਨ ਕੀਤਾ। ਉਹਨਾਂ ਦੇ ਬੋਲਦਿਆਂ ਬੋਲਣ ਖਤਮ ਹੁੰਦਿਆਂ ਹੀ ਉੱਠ ਕੇ ਪੰਡਾਲ 'ਚੋਂ ਲੋਕ ਤੁਰਨ ਲੱਗ ਪਏ ਸੀ। ਫਿਰ ਕਹਿ ਕਹਿ ਕੇ ਬਿਠਾਉਣੇ ਪਏ ਕਿ ਨਹੀਂ, ਅਜੇ ਪ੍ਰਧਾਨ ਜੀ ਭੁੰਦੜ ਜੀ ਨੇ ਬੋਲਣਾ। ਸੋ ਲੋਕ ਭੁੱਲ ਗਏ ਸ਼ਾਇਦ ਕਿ ਵੀ ਪ੍ਰਧਾਨ ਹੋਰ ਵੀ ਹੈ ਕੋਈ, ਉਹਦਾ ਲੱਗਿਆ ਸੁਖਬੀਰ ਸਿੰਘ ਬਾਦਲ ਬੋਲੇ, ਰੈਲੀ ਖਤਮ। ਸੋ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲੇ ਸਮੇਂ ਦਾ ਏਜੰਡਾ ਪੇਸ਼ ਕਰ ਦਿੱਤਾ। ਏਜੰਡਾ ਹੈ ਪ੍ਰਕਾਸ਼ ਸਿੰਘ ਬਾਦਲ ਦਾ ਚਿਹਰਾ ਮੋਹਰਾ ਤੇ ਉਹਨਾਂ ਦੇ ਕੰਮਕਾਜ। ਹੁਣ ਉਹਦੇ ਆਧਾਰ ਤੇ ਕਿੱਥੋਂ ਤੱਕ ਪਾਰਟੀ ਨੂੰ ਲੈ ਕੇ ਜਾਂਦੇ ਨੇ, ਇਹ ਦੇਖਣ ਵਾਲੀ ਗੱਲ ਹੈ।
ਉਧਰ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਬਹੁਤ ਜ਼ਿਆਦਾ ਮਾੜੀ ਸੀ, ਹਾਲਤ ਕਾਫੀ ਗੰਭੀਰ ਹੈ। ਡਾਕਟਰਾਂ ਨੇ ਸੈਂਪਲ ਲੈ ਕੇ ਮੁੜ ਕੇ ਟੈਸਟ ਕਰਾਉਣ ਦੀ ਕੋਸ਼ਿਸ਼ਾਂ ਕੀਤੀਆਂ ਨੇ। ਜਿਹੜੀ ਉੱਥੇ ਟੀਮਾਂ ਤਾਇਨਾਤ ਨੇ, ਉਹ ਨਜ਼ਰ ਰੱਖ ਰਹੀਆਂ ਨੇ। ਲਗਭਗ ਪੰਜ ਸੌ ਛੇ ਸੌ ਮੀਟਰ ਦੀ ਦੂਰੀ ਤੇ ਹੀ ਆਰਜੀ ਹਸਪੀਟਲ, ਉੱਥੇ ਟੀਮਾਂ ਤਾਇਨਾਤ ਨੇ, ਤਿਆਰੀ ਹੈ ਸਾਰਾ ਕੁਝ, ਪਰ ਡੱਲੇਵਾਲ ਹੋਰੀ ਮੈਡੀਕਲ ਸਹੂਲਤ ਲੈਣ ਲਈ ਤਿਆਰ ਨਹੀਂ। ਸਰਕਾਰ ਕੋਈ ਧੱਕਾ ਵਧੀਕੀ ਵੀ ਕਰਨ ਦੀ ਪੋਜੀਸ਼ਨ 'ਚ ਨਹੀਂ, ਉਹਦੇ ਨਾਲ ਨਵਾਂ ਖਲਾਰਾ ਪੈਣ ਦਾ ਡਰ ਹੈ। ਪਰ ਡਾਕਟਰਾਂ ਦਾ ਕਹਿਣਾ ਹੈ ਕਿ ਲਗਾਤਾਰ ਮੁਸ਼ਕਲ ਵੱਧ ਰਹੀ ਹੈ, ਪਤਾ ਨਹੀਂ ਕਦੋਂ ਕਿਹੜਾ ਅੰਗ, ਕਦੋਂ ਲੀਵਰ, ਕਿਡਨੀ ਜਾਂ ਹਾਰਟ ਕੰਮ ਛੱਡ ਦੇਵੇ। ਵੈਸੇ ਹੱਡੀਆਂ ਨੇ ਮਾਸ ਛੱਡਣਾ ਸ਼ੁਰੂ ਕਰ ਦਿੱਤਾ ਹੈ, ਮਾਸ ਸੁੰਗੜਨ ਲੱਗ ਪਿਆ, ਮਾਸ ਅੰਦਰ ਧੱਸ ਗਿਆ ਤੇ ਹੱਡੀਆਂ ਬਾਹਰ ਆ ਗਈਆਂ। ਇਹ ਸਭ ਦੇ ਦਰਮਿਆਨ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਅਜੇ ਵੀ ਪ੍ਰਧਾਨ ਚੱਲੇ ਆ ਰਹੇ, ਵੈਸੇ ਅਸਤੀਫਾ ਦੇ ਚੁੱਕੇ ਸੁਨੀਲ ਜਾਖੜ ਨੇ ਦਿੱਲੀ ਦਾ ਰੁਖ ਕੀਤਾ। ਸੁਨੀਲ ਜਾਖੜ ਦਿੱਲੀ ਗਏ ਨੇ, ਉਹਨਾਂ ਨੇ ਉੱਥੇ ਜਾ ਕੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਨੂੰ ਇਸ ਅੰਦੋਲਨ ਨਾਲ ਜੋੜ ਕੇ ਵੇਖਿਆ ਜਾ ਰਿਹਾ। ਵੈਸੇ ਉਹ ਲੰਘੇ ਦਿਨੀ ਬਿਆਨ ਵੀ ਦੇ ਚੁੱਕੇ ਨੇ ਕਿ ਐਮਐਸਪੀ ਪੰਜਾਬ ਲਈ ਸਹਾਈ ਨਹੀਂ, ਸਹੀ ਨਹੀਂ। ਉਹਨਾਂ ਦਾ ਤਰਕ ਕੀ ਹੈ, ਇਹਦੇ ਉੱਤੇ ਅਜੇ ਚਰਚਾ ਹੋਣੀ ਬਾਕੀ ਹੈ। ਪਰ ਉਹ ਅੱਜ ਜਿਹੜੇ ਦਿੱਲੀ ਪਹੁੰਚੇ ਨੇ, ਉਸ ਨੂੰ ਇਸ ਨਜ਼ਰੀਏ ਤੋਂ ਦੇਖਿਆ ਜਾ ਰਿਹਾ ਕਿ ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਕੇਂਦਰ ਵੱਲੋਂ ਗੱਲਬਾਤ ਸ਼ੁਰੂ ਹੋ ਜਾਵੇ। ਕੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ? ਕੀ ਪੰਜਾਬ ਸਰਕਾਰ ਦੀ ਕੋਸ਼ਿਸ਼ ਨੂੰ ਬੂਰ ਨਹੀਂ ਪਿਆ? ਕੀ ਪੰਜਾਬ ਸਰਕਾਰ ਨੂੰ ਕੇਂਦਰ ਨੇ ਹੁੰਗਾਰਾ ਨਹੀਂ ਭਰਿਆ, ਜਾਂ ਉਹਨਾਂ ਨੂੰ ਬਾਈਪਾਸ ਕਰਕੇ ਉਹ ਆਪਣੀ ਪਾਰਟੀ ਦੇ ਰਾਹੀਂ ਇਹ ਗੱਲ ਅੱਗੇ ਵਧਾਉਣਾ ਚਾਹੁੰਦੇ ਨੇ? ਇੱਕ ਪਾਸੇ ਪੰਜਾਬ ਬੀਜੇਪੀ ਦੇ ਪ੍ਰਧਾਨ ਜਿਹਨਾਂ ਦਾ ਅਸਤੀਫਾ ਦਿੱਤਾ ਹੋਇਆ, ਨਵਾਂ ਪ੍ਰਧਾਨ ਮਿਲ ਜਾਣਾ, ਉਹਦੇ ਬਾਵਜੂਦ ਵੀ ਜਾਖੜ ਹੋਰੀ ਜਿਹੜੇ ਕਿਸੇ ਪਾਰਟੀ ਸਮਾਗਮਾਂ 'ਚ ਸਰਗਰਮ ਨਜ਼ਰ ਨਹੀਂ ਆਉਂਦੇ, ਉਚੇਚੇ ਤੌਰ ਤੇ ਖੇਤੀਬਾੜੀ ਮੰਤਰੀ ਨੂੰ ਮਿਲਣ ਜਾਂਦੇ ਨੇ, ਇਹਦੇ ਕੋਈ ਮਾਇਨੇ ਨੇ? ਦੂਸਰੇ ਪਾਸੇ ਪੰਜਾਬ ਬੀਜੇਪੀ ਪੰਦਰਾਂ ਤਰੀਕ ਨੂੰ ਬੈਠਕ ਕਰਨ ਜਾ ਰਹੀ ਹੈ, ਉਹ 'ਚੋਂ ਐਮਐਸਪੀ ਤੋਂ ਲੈ ਕੇ ਖੇਤੀ ਮਸਲਿਆਂ ਤੇ ਚਰਚਾ ਕਰੇਗੀ। ਅਠਾਰਾਂ ਤਰੀਕ ਨੂੰ ਐਸਕੇਐਮ, ਦੋਵੇਂ ਐਸਕੇਐਮਾਂ ਦੀ ਬੈਠਕ ਹੋਣੀ ਹੈ, ਉਹਦੇ ਉੱਤੇ ਅਗਲੇ ਪ੍ਰੋਗਰਾਮਾਂ ਦਾ ਕਿ ਕਿਸਾਨ ਅੰਦੋਲਨ ਦਿੱਲੀ ਟੂ ਇਹਦਾ ਐਲਾਨ ਹੋਣ ਦੀਆਂ ਚਰਚਾਵਾਂ ਨੇ। ਇਹ ਸਭ ਦੇ ਦਰਮਿਆਨ ਛੱਬੀ ਤਰੀਕ ਨੂੰ ਦੇਸ਼ ਭਰ 'ਚ ਟਰੈਕਟਰ ਮਾਰਚ ਐਲਾਨਿਆ ਹੋਇਆ। ਕੀ ਜਾਖੜ ਇਸ ਕਾਰਨ ਗਏ ਨੇ ਕਿ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਜਾਨ ਦਾ ਫਿਕਰ ਹੈ? ਕੀ ਜਾਖੜ ਹੋਰੀ ਇਸ ਕਰਕੇ ਗਏ ਨੇ ਕਿ ਕਿਸਾਨੀ ਪਿਛੋਕੜ ਤੇ ਉਹਨਾਂ ਕਿਸਾਨੀ ਮੁਸ਼ਕਲਾਂ ਨੂੰ ਸਮਝਦੇ ਨੇ? ਕੀ ਉਹ ਪੰਜਾਬ ਦੇ ਸੁਹਿਰਦ ਮਸਲਿਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਪੰਜਾਬ ਦੀ ਅਮਨ ਸ਼ਾਂਤੀ ਨੂੰ, ਪੰਜਾਬ ਦੇ ਮਾਹੌਲ ਨੂੰ ਧਿਆਨ 'ਚ ਰੱਖਦਿਆਂ ਹੋਏ ਗਏ ਨੇ? ਕੀ ਉਹ ਭਾਜਪਾ ਦੇ ਵਿੱਚ ਮੁੜ ਕੇ ਸਰਗਰਮ ਹੋਣ ਦੀ ਇੱਛਾ ਸ਼ਕਤੀ ਨਾਲ ਗਏ ਨੇ?
ਕੀ ਉਹ ਇਸ ਲਈ ਗਏ ਨੇ ਕਿ ਭਾਈ ਕਿਤੇ ਵਧੀਕੀ ਨਾ ਕਰ ਬੈਠੇ ਹੋ, ਇਹ ਨਾ ਹੋਵੇ ਕਿ ਤੁਸੀਂ ਗੱਲ ਨਾ ਸੁਣੀ ਤੇ ਅੰਦੋਲਨ ਫਿਰ ਦਿੱਲੀ ਆ ਜਾਏਗਾ? ਕੀ ਉਹ ਇਹ ਸੂਚਨਾ ਦੇਣ ਗਏ ਨੇ? ਹੁਣੇ ਆਉਣ ਵਾਲਾ ਵਕਤ ਦੱਸੇਗਾ ਕਿ ਉਹ ਕਿਸ ਹਵਾਲੇ ਨਾਲ ਗਏ ਨੇ, ਪਰ ਜਾਖੜ ਹੋਰਾਂ ਦਾ ਦਿੱਲੀ ਜਾਣਾ ਅੱਜ ਵੱਡੀ ਖਬਰ ਹੈ। ਤੇ ਇੱਧਰ ਜਿਹੋ ਜਿਹੀ ਸਿਹਤ ਹੈ ਉਸ ਨੂੰ ਲੈ ਕੇ ਪਲ ਪਲ ਦਾ ਫਿਕਰ ਹੈ। ਅਠਾਰਾਂ ਤਰੀਕ ਨੂੰ ਬੈਠਕ 'ਚ ਕੀ ਹੋਣਾ ਕੀ ਨਹੀਂ, ਪੰਦਰਾਂ ਤਰੀਕ ਨੂੰ ਬੀਜੇਪੀ ਦੀ ਬੈਠਕ 'ਚ ਕੀ ਹੋਣਾ ਕੀ ਨਹੀਂ, ਛੱਬੀ ਨੂੰ ਟਰੈਕਟਰ ਮਾਰਚ ਜਦੋਂ ਹੋਊਗਾ ਜਾਂ ਦੇਖਾਂਗੇ, ਪਰ ਕੱਲ੍ਹ ਨੂੰ ਕੀ ਹੋਣਾ ਜਦੋਂ ਇਕਵੰਜਵਾਂ ਦਿਨ ਹੋਊਗਾ, ਇਹਦਾ ਸਭ ਨੂੰ ਫਿਕਰ ਹੈ। ਸੋ ਕਿਸਾਨੀ ਮੁੱਦਾ ਚਰਚਾ 'ਚ ਹੈ। ਐਸਕੇਐਮ ਧਿਰਾਂ ਇਕੱਠੀਆਂ ਹੋਣ ਤੋਂ ਬਾਅਦ ਸਰਕਾਰਾਂ 'ਚ ਹਿਲਜੁਲ ਹੈ, ਅਫਸਰਸ਼ਾਹੀ 'ਚ ਹਿਲਜੁਲ ਹੈ। ਇੱਥੋਂ ਤੱਕ ਕਿ ਜਾਖੜ ਜੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਕੋਲ ਗਏ ਨੇ, ਹੋ ਸਕਦਾ ਗਾਹੇ ਬਗਾਹੇ ਕੋਈ ਸੁਨੇਹਾ ਆ ਜਾਵੇ ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਕੇਂਦਰੀ ਕੋਈ ਵਫਦ ਮੁਲਾਕਾਤ ਦੀ ਗੱਲ ਕਰੇ, ਤੇ ਜੇਕਰ ਉਹ ਮੁਲਾਕਾਤ ਲਈ ਹਾਮੀ ਭਰਦੇ ਨੇ, ਗੱਲਬਾਤ ਤੋਰਨ ਦੀ ਹਾਮੀ ਭਰਦੇ ਨੇ, ਫਿਰ ਡੱਲੇਵਾਲ ਹੋਰੀ ਬਕਾਇਦਾ ਤੌਰ ਤੇ ਮੈਡੀਕਲ ਸਹੂਲਤ ਵੀ ਲੈ ਸਕਦੇ ਨੇ। ਚਲੋ ਜੀ, ਦੇਸ਼ ਦੇ ਵਿੱਚ ਮਹਾਕੁੰਭ ਚੱਲ ਰਿਹਾ ਤੇ ਮਹਾਕੁੰਭ ਦੀਆਂ ਖਬਰਾਂ ਦੁਨੀਆ ਭਰ 'ਚ ਫੈਲ ਰਹੀਆਂ। ਬੜਾ ਵਿਲੱਖਣ ਹਿੰਦੂ ਧਰਮ ਦੇ ਰਵਾਇਤ ਦੇ ਅਨੁਸਾਰ ਇੱਕ ਵਿਲੱਖਣ ਸੰਯੋਗ ਹੈ। ਕਹਿੰਦੇ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਇਹ ਵਕਤ ਆਇਆ ਜਦੋਂ ਮਹਾਕੁੰਭ ਆਇਆ। ਹਰ ਸਥਾਨ ਦੇ ਉੱਤੇ ਜਿੱਥੇ ਕੁੰਭ ਭਰਦਾ ਹੈ, ਜੇ ਪ੍ਰਯਾਗਰਾਜ ਜਾਂ ਹਰਿਦੁਆਰ, ਤਾਂ ਉਹ ਬਾਰਾਂ ਸਾਲ ਬਾਅਦ ਆਉਂਦਾ, ਪਰ ਇਹ ਮੌਕਾ ਇੱਕ ਸੌ ਚੁਤਾਲੀ ਸਾਲਾਂ ਬਾਅਦ ਹੈ ਕਿ ਕੁੰਭ ਨੂੰ ਮਹਾਕੁੰਭ ਦਾ ਨਾਂ ਦਿੱਤਾ ਗਿਆ, ਕਿਉਂਕਿ ਇਹ ਉਹ ਮੌਕਾ ਹੈ ਜਿਸ ਮੌਕੇ ਜਿਸ ਘੜੀ ਕਹਿੰਦੇ ਕਿ ਸਮੁੰਦਰ ਮੰਥਨ ਹੋਇਆ ਸੀ। ਇਸ ਲਈ ਇਹ ਉਹ ਸੇਮ ਘੜੀ, ਸੇਮ ਸਮਾਂ, ਸੇਮ ਤਿਥਾਂ ਇੱਕ ਸੌ ਚੁਤਾਲੀ ਸਾਲ ਬਾਅਦ ਆਈਆਂ, ਇਸ ਲਈ ਇਸ ਨੂੰ ਮਹਾਕੁੰਭ ਦਾ ਨਾਂ ਦਿੱਤਾ ਗਿਆ। ਲੰਘੇ ਕੱਲ੍ਹ ਜਦੋਂ ਇਸ਼ਨਾਨ ਸ਼ੁਰੂ ਹੋਏ ਤਾਂ ਪ੍ਰਯਾਗਰਾਜ ਦੇ ਚੁਤਾਲੀ ਘਾਟਾਂ ਉੱਤੇ ਸਵੇਰੇ ਚਾਰ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹੀ ਇੱਕ ਕਰੋੜ ਪੈਂਹਠ ਲੱਖ ਤੋਂ ਵੱਧ ਸ਼ਰਧਾਲੂ ਇਸ਼ਨਾਨ ਕਰ ਚੁੱਕੇ ਸੀ। ਤੇ ਅੱਜ ਜਦੋਂ ਸ਼ਾਹੀ ਇਸ਼ਨਾਨ ਸ਼ੁਰੂ ਹੋਏ ਤਾਂ ਤੜਕਸਾਰ ਤੋਂ ਹੀ ਤਿੰਨ ਵਜੇ ਤੋਂ ਹੀ ਜਦੋਂ ਸ਼ਾਹੀ ਇਸ਼ਨਾਨ ਸ਼ੁਰੂ ਹੋਏ, ਅਖਾੜੇ ਜਾਣੇ ਸ਼ੁਰੂ ਹੋਏ, ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਨੇ, ਮਹਾਮੰਡਲੇਸ਼ਵਰਾਂ ਨੇ ਜਦੋਂ ਇਸ਼ਨਾਨ ਕਰਨੇ ਸ਼ੁਰੂ ਕੀਤੇ, ਉਹ ਤੋਂ ਬਾਅਦ ਸੰਗਤਾਂ ਦੇ ਇਸ਼ਨਾਨ ਸ਼ੁਰੂ ਹੋਏ। ਤਾਂ ਇਹ ਤੁਹਾਡੇ ਤੱਕ ਜਦੋਂ ਇਹ ਪ੍ਰੋਗਰਾਮ ਪਹੁੰਚ ਰਿਹਾ ਉਸ ਸਮੇਂ ਤੱਕ ਦੋ ਕਰੋੜ ਤੋਂ ਵੱਧ ਸ਼ਰਧਾਲੂ ਅੱਜ ਵੀ ਇਸ਼ਨਾਨ ਕਰ ਚੁੱਕੇ ਸੀ। ਮਤਲਬ ਸਾਢੇ ਤਿੰਨ ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਲੰਘੇ ਦੋ ਦਿਨਾਂ 'ਚ ਇਸ਼ਨਾਨ ਕੀਤਾ। ਸੋ ਸੰਗਮ ਦੇ ਉੱਤੇ ਇਸ਼ਨਾਨ ਜਾਰੀ ਨੇ। ਵੀਹ ਬਾਈ ਵਿਦੇਸ਼ਾਂ ਤੋਂ ਸ਼ਰਧਾਲੂ ਆਏ ਨੇ। ਇੱਥੋਂ ਤੱਕ ਕਿ ਐਪਲ ਦੇ ਜਿਹੜੇ ਕੋ-ਫਾਊਂਡਰ ਨੇ ਸਟੀਵ ਜੌਬਸ, ਉਹਨਾਂ ਦੀ ਪਤਨੀ ਵੀ ਇਸ ਥਾਂ ਤੇ ਪਹੁੰਚੀ ਹੈ। ਸੋ ਤਰਾਸੀ ਫੀਸਦੀ ਸ਼ਰਧਾਲੂ ਸੜਕ ਮਾਰਗ ਰਾਹੀਂ ਆ ਰਹੇ ਨੇ, ਪੰਦਰਾਂ ਫੀਸਦੀ ਸ਼ਰਧਾਲੂ ਰੇਲ ਮਾਰਗ ਰਾਹੀਂ ਆ ਰਹੇ ਨੇ, ਤਿੰਨ ਹਜ਼ਾਰ ਗੱਡੀਆਂ ਚਲਾਈਆਂ, ਤੇਰਾਂ ਹਜ਼ਾਰ ਉਹਨਾਂ ਦੇ ਗੇੜੇ ਲੱਗਣੇ ਨੇ, ਦੋ ਪ੍ਰਤੀਸ਼ਤ ਲੋਕ ਹਵਾਈ ਸਫ਼ਰ ਰਾਹੀਂ ਵੀ ਆ ਰਹੇ ਨੇ। ਸੋ ਪ੍ਰਯਾਗਰਾਜ ਦੇ ਮਹਾਕੁੰਭ ਦੀਆਂ ਦੁਨੀਆ ਭਰ 'ਚ ਚਰਚਾਵਾਂ ਨੇ, ਖਬਰਾਂ ਨੇ ਤੇ ਸੰਗਤ ਇਸ਼ਨਾਨ ਕਰਨ ਲਈ ਪ੍ਰਯਾਗਰਾਜ ਪਹੁੰਚ ਰਹੀ ਹੈ। ਲੰਘੇ ਕੱਲ੍ਹ ਲੋਹੜੀ ਦਾ ਤਿਉਹਾਰ ਸੀ, ਖੁਸ਼ੀਆਂ ਦਾ ਪ੍ਰਤੀਕ, ਰਿਸ਼ਤਿਆਂ ਦੀ ਮਿਠਾਸ ਦਾ ਪ੍ਰਤੀਕ, ਅੱਗ ਬਾਲ ਕੇ ਲੋਹੜੀ ਪਾਉਣੀ, ਅੱਜ ਮਾਘੀ ਤੇ ਖਿਚੜੀ ਬਣਾਉਣੀ, ਪਤੰਗ ਚੜਾਉਣੇ, ਕਿੰਨਾ ਕੁਛ ਨਾਲ ਜੁੜਦਾ। ਇਹ ਲੋਹੜੀ ਜਿਹੜੀ ਦੁੱਲਾ ਭੱਟੀ ਦੇ ਨਾਮ ਨਾਲ ਜੁੜੀ ਹੈ, ਇਹ ਲੋਹੜੀ ਜਿਹੜੀ ਰਾਏ ਅਬਦੁੱਲਾ ਖਾਨ ਭੱਟੀ, ਜਿਹਨਾਂ ਨੂੰ ਦੁੱਲਾ ਭੱਟੀ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨਾਲ ਜੁੜੀ ਹੈ। ਪੰਜਾਬ ਦੇ ਵਿੱਚ, ਖਾਸ ਕਰ ਉੱਤਰੀ ਭਾਰਤ ਦੇ ਵਿੱਚ, ਸਮੁੱਚੇ ਦਿੱਲੀ ਖੇਤਰ 'ਚ ਵੀ, ਯੂਪੀ ਦੇ ਵਿੱਚ ਵੀ, ਹੈ ਨਾ, ਇੱਧਰ ਮਤਲਬ ਹਰਿਆਣਾ ਰਾਜਸਥਾਨ 'ਚ ਵੀ, ਇੱਥੋਂ ਹਿਮਾਚਲ ਵਾਲੇ ਖੇਤਰਾਂ 'ਚ ਵੀ। ਸੋ ਲੋਹੜੀ ਬੇਸ਼ੱਕ ਇਹ ਪੰਜਾਬ ਦਾ ਸੱਭਿਆਚਾਰ ਦਾ ਤਿਉਹਾਰ ਹੈ, ਸਾਡੇ ਸਾਂਝ ਦਾ ਤਿਉਹਾਰ ਹੈ, ਪਰ ਇਹ ਉੱਤਰੀ ਭਾਰਤ ਦੇ ਵਿੱਚ ਵੱਖੋ ਵੱਖ ਵਿਧਾਵਾਂ 'ਚ ਮਨਾਈ ਜਾਂਦੀ। ਪੰਜਾਬ 'ਚ ਤਾਂ ਖਾਸ ਕਰਕੇ ਇਸ ਨੂੰ ਮਤਲਬ ਕਿ ਉਹ ਇਸ ਖੁਸ਼ੀ ਨਾਲ ਵੀ ਮਨਾਇਆ ਜਾਂਦਾ ਕਿ ਬਈ ਪਹਿਲੀ ਲੋਹੜੀ ਆ ਭਾਈ ਵਿਆਹੀ ਜੋੜੀ, ਹੈ ਨਾ। ਜੇ ਵਿਆਹ ਤੋਂ ਬਾਅਦ ਜਿਹੜੀ ਪਹਿਲੀ ਲੋਹੜੀ ਆ ਜਾਵੇ ਉਸ ਨੂੰ ਪਹਿਲੀ ਲੋਹੜੀ ਕਹਿ ਕੇ ਬੜੇ ਚਾਵਾਂ ਨਾਲ ਮਨਾਇਆ ਜਾਂਦਾ। ਫਿਰ ਕਿਸੇ ਸਮੇਂ ਮੁੰਡਿਆਂ ਦੀ ਲੋਹੜੀ ਦੇ ਹਵਾਲੇ ਨਾਲ ਇਸ ਤਿਉਹਾਰ ਨੂੰ ਖੂਬ ਮਨਾਇਆ ਜਾਂਦਾ ਰਿਹਾ, ਤੇ ਪਰ ਹੁਣ ਮੁੰਡਿਆਂ ਨਾਲੋਂ ਵੱਧ ਧੀਆਂ ਦੀ ਲੋਹੜੀ ਦੇ ਨਾਂ ਤੇ ਵੀ ਇਸ ਨੂੰ ਬੜੇ ਚਾਅ ਨਾਲ ਮਨਾਇਆ ਜਾਂਦਾ। ਅੱਜ ਕੱਲ੍ਹ ਤਾਂ ਦਫ਼ਤਰਾਂ 'ਚ, ਅਦਾਰਿਆਂ 'ਚ, ਸੰਸਥਾਵਾਂ 'ਚ ਹਰ ਥਾਂ ਲੋਹੜੀ, ਹੈ ਨਾ। ਸੋ ਇਸ ਲਈ ਫਿਰ ਜਿਹੜੇ ਘਰ ਦੇ ਵਿੱਚ ਕੋਈ ਅਜਿਹਾ ਨਹੀਂ ਵੀ ਖੁਸ਼ੀ ਦਾ ਮੌਕਾ, ਤਾਂ ਵੀ ਤਿਉਹਾਰ ਵਜੋਂ ਅਸੀਂ ਇਸ ਨੂੰ ਮਨਾਉਣਾ ਹੀ ਮਨਾਉਣਾ। ਪਰ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਪੰਜਾਬ ਜਿਹੜਾ ਸਰਹੱਦ ਦੇ ਪਾਰ ਹੈ, ਲਹਿੰਦਾ ਪੰਜਾਬ, ਲਹਿੰਦੇ ਪੰਜਾਬ 'ਚ ਸੰਤਾਲੀ ਸਾਲਾਂ ਬਾਅਦ ਲੋਹੜੀ ਮਨਾਈ ਗਈ। ਜੀ ਹਾਂ, ਜਦੋਂ ਭਾਰਤ ਆਜ਼ਾਦ ਹੋਇਆ ਤੇ ਦੋ ਮੁਲਕਾਂ 'ਚ ਵੰਡਿਆ ਗਿਆ, ਵੰਡਿਆ ਕਾਹਦਾ ਗਿਆ, ਪੰਜਾਬ ਵੰਡਿਆ ਗਿਆ, ਹੈ ਨਾ, ਤੇ ਅੱਧਾ ਪੰਜਾਬ ਇੱਧਰ, ਅੱਧਾ ਪੰਜਾਬ ਉੱਧਰ, ਤਾਂ ਉੱਧਰ ਲੋਹੜੀ ਮਨਾਈ ਜਾਂਦੀ ਰਹੀ। ਪਰ ਇੱਕ ਦੌਰ ਆਇਆ ਉੱਨੀ ਸੌ ਅਠੱਤਰ ਦੇ ਵਿੱਚ, ਜਦੋਂ ਜਨਰਲ ਜ਼ਿਆਉਲ ਖਾਨ, ਉੱਥੋਂ ਦਾ ਜ਼ਿਆਉਲ ਹੱਕ, ਜਨਰਲ ਜ਼ਿਆਉਲ ਹੱਕ ਉੱਥੋਂ ਦੀ ਸੱਤਾ ਤੇ ਕਾਬਜ ਹੋਇਆ ਉੱਨੀ ਸੌ ਅਠੱਤਰ ਦੇ ਵਿੱਚ। ਉਹਨੇ ਪੰਜਾਬੀ ਸੱਭਿਆਚਾਰ ਦੇ ਇਸ ਤਿਉਹਾਰ ਨੂੰ ਬੰਦ ਕਰਨ ਦਾ ਫਰਮਾਨ ਚਾੜ੍ਹ ਦਿੱਤਾ ਤੇ ਲੋਹੜੀ ਮਨਾਉਣੀ ਬੰਦ ਹੋ ਗਈ। ਆਖਰ ਲੰਘੇ ਬਰੇ ਲਹਿੰਦੇ ਪੰਜਾਬ ਦੇ ਪੰਜਾਬੀਆਂ ਨੇ, ਸੰਸਥਾਵਾਂ ਨੇ, ਪਰਿਵਾਰਾਂ ਨੇ ਹਿੰਮਤ ਕੀਤੀ ਤੇ ਫਿਰ ਢੋਲ ਤੇ ਡਗਾ ਲਾਇਆ, ਹੈ ਨਾ, ਲੱਕੜਾਂ ਚਿਣੀਆਂ, ਪਾਥੀਆਂ ਲਿਆਂਦੀਆਂ, ਰਿਓੜੀਆਂ ਮੂੰਗਫਲੀਆਂ ਲਿਆਂਦੀਆਂ ਤੇ ਬੋਲੀਆਂ ਪਈਆਂ ਤੇ ਪਿਛਲੇ ਸਾਲ ਲੋਹੜੀ ਮਨਾਈ। ਉਸ ਪਿਰਤ ਨੂੰ ਇਸ ਸਾਲ ਫਿਰ ਕਾਇਮ ਰੱਖਿਆ। ਛਿਆਲੀ ਸੰਤਾਲੀ ਸਾਲਾਂ ਬਾਅਦ ਲਹਿੰਦੇ ਪੰਜਾਬ 'ਚ ਲੋਹੜੀ ਮਨਾਈ ਜਾਣੀ ਸ਼ੁਰੂ ਹੋਈ ਹੈ ਜਨਾਬ। ਇਹ ਦੂਜੀ ਵਾਰ ਸੀ ਸੰਤਾਲੀ ਸਾਲਾਂ ਬਾਅਦ ਕਿ ਲੋਹੜੀ ਮਨਾਈ ਗਈ। ਉੱਨੀ ਸੌ ਅਠੱਤਰ ਤੋਂ ਉੱਥੇ ਲੋਹੜੀ ਬੰਦ ਕਰਾ ਦਿੱਤੀ ਗਈ ਸੀ। ਸੋ ਲਾਹੌਰ ਦੇ ਗਦਾਫੀ ਸਟੇਡੀਅਮ ਦੇ ਵਿੱਚ ਮੈਂ ਦੇਖ ਰਿਹਾ ਸੀ ਬਾਬਾ ਨਜ਼ਮੀ ਹੋਰੀ ਵੀ, ਹੈ ਨਾ, ਲੱਕੜਾਂ ਨੂੰ ਅੱਗ ਲਾ ਰਹੇ ਨੇ, ਹੈ ਨਾ, ਉੱਥੋਂ ਦੇ ਕਿੰਨੇ ਸ਼ਾਇਰ, ਕਿੰਨੇ ਗਾਇਕ, ਕਿੰਨੇ ਪਰਿਵਾਰ, ਹੈ ਨਾ, ਕਿੰਨੀਆਂ ਮਾਵਾਂ ਭੈਣਾਂ ਮਿਲ ਕੇ ਬੋਲੀਆਂ ਗਿੱਧੇ ਪੈ ਰਹੇ ਨੇ। ਸੋ ਉਹ ਰੰਗ ਉੱਧਰੋਂ ਦੇਖਦਿਆਂ ਹੋਇਆਂ, ਹੈ ਨਾ, ਇਸ ਪੰਜਾਬ ਤੋਂ ਉਸ ਪੰਜਾਬ ਕੰਨੀ ਦੇਖਦਿਆਂ ਹੋਇਆਂ ਇੱਕ ਚੰਗਾਪਣ ਲੱਗਾ। ਸੋ ਇਹ ਖਬਰ ਤੁਹਾਡੇ ਨਾਲ ਇਸ ਲਈ ਸਾਂਝੀ ਕਰਨੀ ਜ਼ਰੂਰੀ ਸੀ ਕਿ ਜਿਹੜੇ ਤਿਉਹਾਰ ਸਾਡੇ ਜੜ੍ਹਾਂ ਨਾਲ ਜੁੜੇ ਨੇ, ਸਾਡੇ ਸੱਭਿਆਚਾਰ ਜੁੜੇ ਨੇ, ਸਾਡੇ ਵਿਰਸੇ ਨਾਲ ਜੁੜੇ ਨੇ, ਉਸ ਨੂੰ ਜੇਕਰ ਸੱਤਾ ਖੋਹਣ ਤੇ ਆ ਜਾਵੇ ਤਾਂ ਵੀ ਉਹ ਇੱਕ ਦਿਨ ਫਿਰ ਪੁੰਗਰਦੇ ਨੇ, ਚਾਹੇ ਉਹ ਸੰਤਾਲੀ ਸਾਲਾਂ ਬਾਅਦ। ਕੁਝ ਫਿਕਰ ਇੱਧਰ ਵੀ ਸੂਬਿਆਂ 'ਚ ਖੜ੍ਹੇ ਨੇ ਕਿ ਪੂਰੇ ਮੁਲਕ ਨੂੰ ਇੱਕੋ ਰੰਗ 'ਚ, ਇੱਕੋ ਢੰਗ 'ਚ, ਇੱਕੋ ਪਹਿਰਾਵੇ 'ਚ, ਇੱਕੋ ਖਾਣ ਪੀਣ 'ਚ, ਇੱਕੋ ਮੰਡੀ 'ਚ, ਇੱਕੋ ਪਾਰਟੀ 'ਚ, ਹੈ ਨਾ, ਇੱਕੋ ਝੰਡੇ 'ਚ ਰੰਗਣ ਦੀ ਜਿਹੜੀ ਕੋਸ਼ਿਸ਼ ਹੈ, ਉਸ ਨੇ ਸੂਬਿਆਂ ਦੇ ਕਈ ਧਿਰਾਂ ਨੂੰ ਫਿਕਰਾਂ 'ਚ ਪਾਇਆ। ਇਸ ਲਈ ਚਾਰਜੋਈ, ਪਹਿਰੇਦਾਰੀ ਹਰ ਥਾਂ ਕਰਨ ਦੀ ਲੋੜ ਹੁੰਦੀ ਹੈ ਤਾਂ ਕਿ ਆਪੋ ਆਪਣੀ ਬੋਲੀ, ਆਪੋ ਆਪਣਾ ਪਹਿਰਾਵਾ ਤੇ ਆਪੋ ਆਪਣਾ ਸੱਭਿਆਚਾਰ ਕਾਇਮ ਰਹੇ। ਸੋ ਜੇ ਅੱਜ ਲਹਿੰਦੇ ਪੰਜਾਬ 'ਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਤਾਂ ਉਹਦੀ ਖਬਰ ਦੇ ਹਵਾਲੇ ਨਾਲ ਇਹ ਖਬਰ ਸਾਂਝੀ ਕਰਨੀ ਜ਼ਰੂਰੀ ਸੀ। ਇਸ ਲਈ ਹਰ ਪਹਿਲੂ ਦੀ ਖਬਰ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੇਖਦੇ ਰਹੋ ਦਾ T V N R I. ਧੰਨਵਾਦ।